Fazilka ਦੇ ਸਰਹੱਦੀ ਪਿੰਡ ਜੰਗੜ ਪੈਣੀ ਦੇ ਨਜ਼ਦੀਕ ਹੋਏ ਦਰਦਨਾਕ ਸੜਕ ਹਾਦਸੇ 'ਚ ਇੱਕ ਨੌਜਵਾਨ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਮ੍ਰਿਤਕ ਨੌਜਵਾਨ ਆਪਣੇ ਬਾਈਕ ਤੇ ਕਿਸੇ ਦੋਸਤ ਨੂੰ ਛੱਡ ਕੇ ਵਾਪਸ ਆਪਣੇ ਘਰ ਜਾ ਰਿਹਾ ਸੀ। ਇਸ ਦੌਰਾਨ ਰਸਤੇ 'ਚ ਉਸ ਦਾ ਬਾਈਕ ਅੱਗੋਂ ਆ ਰਹੀ ਇੱਕ ਟਰੈਕਟਰ ਟਰਾਲੀ ਦੀ ਚਪੇਟ 'ਚ ਆ ਜਾਣ ਕਾਰਨ ਇਹ ਹਾਦਸਾ ਵਾਪਰਿਆ। ਇਸ ਹਾਦਸੇ 'ਚ ਉਹ ਗੰਭੀਰ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ Fazilka ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਮ੍ਰਿਤਕ ਨੌਜਵਾਨ Fazilka ਦੇ ਸਰਹੱਦੀ ਪਿੰਡ ਮਹਾਤਮ ਨਗਰ ਦਾ ਰਹਿਣ ਵਾਲਾ ਸੀ ਅਤੇ ਉਹ Fazilka 'ਚ ਇੱਕ ਮੋਬਾਈਲ ਸ਼ਾਪ ਚਲਾਉਂਦਾ ਸੀ।
ਇਹ ਐਕਸੀਡੈਂਟ ਹੋਇਆ ਜੀ, ਮੁੰਡਾ ਆ ਰਿਹਾ ਸੀ ਚੰਗੜ ਪੈਣੀ ਤੋਂ ਮੁੰਡੇ ਨੂੰ ਛੱਡ ਕੇ, ਤੇ ਟਰੈਲੀ ਇਧਰੋਂ ਜਾ ਰਹੀ ਸੀ ਰਾਮ ਸਿੰਘ ਟਾਣੀ, ਉੱਥੇ ਵਿਚਕਾਰ ਢਾਣੀ ਹੈਗੀ ਰੇਸ਼ਮ ਸਿੰਘ ਦੀ, ਉਹ ਢਾਣੀ ਦੇ ਬਰਾਬਰ ਹੀ ਆ ਕੇ ਤੇ ਸਾਈਡ ਡਾਲੇ ਦੀ ਵੱਜ ਗਈ ਮੋਟਰਸਾਈਕਲ ਮੁੰਡੇ ਨੂੰ, ਡਿੱਗ ਗਿਆ ਤੇ ਸੱਟ ਵੱਜੀ, ਡੈਥ ਹੋ ਗਈ। ਇੱਥੇ ਰਾਤੀ ਲਿਆਂਦਾ 10 10:30 ਹੋ, 9:30 ਵਜੇ ਉੱਥੇ ਐਕਸੀਡੈਂਟ ਵੱਜਾ। ਗਲਤੀ ਤਾਂ ਜੀ ਹੁਣ ਇਹ ਬਣਦੀ ਏ ਵੀ ਸਾਈਡ ਤਾਂ ਟਰਾਲੀ ਦੀ ਵੱਜੀ ਏ, ਰਸਤਾ ਇੱਧਰਲੇ ਪਾਸੇ ਜਿੱਧਰੋਂ ਮੋਟਰਸਾਈਕਲ ਆਉਣਾ ਸੀ ਸੱਜੇ ਆ ਰਿਹਾ ਸੀ ਖੱਬੇ, ਤੇ ਉਸ ਪਾਸੇ ਜ਼ਿਆਦਾ ਟੋਇਆ ਸੀ, ਤੇ ਗਲਤੀ ਤਾਂ ਟਰਾਲੀ ਦੀ ਵੀ ਬਣਦੀ ਏ ਵੀ ਸਾਈਡ ਪੂਰੀ ਨਹੀਂ ਮਿਲੀ ਤਾਂ ਵੱਜੀ, ਜੇ ਪੂਰੀ ਉਹਨੂੰ ਅੱਗੋਂ ਰਾਹ ਮਿਲਦੀ ਤਾਂ ਨਾ ਵੱਜਦੀ।
ਇਹ ਆਪਣੇ ਦੋਸਤ ਨੂੰ ਛੱਡ ਕੇ ਆ ਰਿਹਾ ਸੀ ਵਾਪਸ ਰਾਮ ਸਿੰਘ ਵਾਲੀ ਭੈਣੀ ਤੋਂ, ਮਤਲਬ Fazilka ਤੋਂ ਨਾਲ ਹੀ ਮੋਬਾਈਲਾਂ ਦਾ ਕੰਮ ਕਰਦਾ ਸੀ ਤੇ ਰਾਮ ਸਿੰਘ ਵਾਲੀ ਭੈਣੀ ਤੋਂ ਚੰਗੜ ਬੈਣੀ ਛੱਡਣ ਗਿਆ। ਜਦ ਉੱਥੋਂ ਵਾਪਸ ਆ ਰਹੇ ਸੀ ਤੇ ਕੁੱਲ ਮਿਲਾ ਕੇ ਟਰੈਕਟਰ ਵਾਲਾ ਓਵਰ ਸੀ, ਉਹਦੇ ਬਜਰੀ ਵੀ ਪਾਈ ਹੋਈ ਸੀ, ਰੇਤਾ ਪਾਇਆ ਹੋਇਆ ਸੀ ਔਰ ਲੱਕੜੀ ਸੀ ਉੱਪਰ, ਲੱਕੜੀ ਹੈਗੀ ਸੀ ਵੱਧ ਚੜੀ ਹੋਈ, ਮੰਨ ਲਓ ਟਰਾਲੀ ਦੇ ਉੱਪਰ ਸਾਈਡ ਬਾਹਰ ਸੀ ਹੁੰਦੇ। ਜਦ ਮੋਟਰਸਾਈਕਲ ਆ ਰਹੇ, ਹੁਣ ਮੋਟਰਸਾਈਕਲ ਸੁੱਕੀ ਮੁੰਡਾ ਹੈ ਕੋਈ, ਉਹਦੇ ਵਿੱਚ ਇਹ ਨਹੀਂ ਕਿ ਕੋਈ ਨਸ਼ਾ ਕਰਦਾ ਹੋਵੇ, ਫੇਰ ਤਾਂ ਆਪਾਂ ਕਹਿੰਦੇ ਆ, ਜਾਂ ਕੋਈ ਉਹ ਸਿਆਣਾ ਸੀ ਮੁੰਡਾ, ਸ਼ਹਿਰ ਦੇ ਵਿੱਚ ਰਹਿੰਦਾ ਸੀ। ਪਰ ਲੇਕਿਨ ਜਦ ਇਹਨਾਂ ਟਰੈਕਟਰ ਓਵਰ ਸੀ, ਜਦੋਂ ਉਹਨੇ ਯਕਦਮ ਲਾਈਟਾਂ ਦੇ ਸਾਹਮਣੇ ਕੋਈ ਚੀਜ਼ ਨਹੀਂ ਦਿਖੀ। ਆਪਾਂ ਨੂੰ ਪਤਾ ਜੇ ਆਪਾਂ ਚੀਜ਼ ਇਹੋ ਜਿਹੀ ਲਿਆਵਾਂਗੇ ਪਿੱਛੇ ਟਰਾਲੀ ਦੇ ਕੁੰਡਾ ਖੁੱਲਿਆ ਹੋਵੇਗਾ ਜਾਂ ਹਾਦਸੇ ਦਾ ਕਾਰਨ ਤਾਂ ਇਹ ਚੀਜ਼ਾਂ ਬਣਦੀਆਂ ਨੇ। ਜੇ ਲੱਕੜੀ ਆਪਾਂ ਓਵਰ ਰੱਖ ਲਵਾਂਗੇ, ਉੱਪਰ ਆਪਾਂ ਕੋਈ ਰੱਸਾ ਨਹੀਂ ਪਾਣਾ, ਉਹ ਮੰਨ ਖਿਲਰਦੀਆਂ ਆਈਆਂ ਰੈਂਪ ਵਿੱਚ, ਉਹ ਲੱਕੜੀ ਦੀ ਵਜ੍ਹਾ ਨਾਲ ਉਹ ਯਕਦਮ ਉਹ ਵੀ ਡਰ ਗਿਆ, ਉਹਨੇ ਤਾਂ ਬਹੁਤ ਸਾਈਡ ਕੱਟਾ, ਮੋਟਰਸਾਈਕਲ ਕੋਈ ਨੁਕਸਾਨ ਨਹੀਂ ਹੋਇਆ। ਜਦ ਉਹਨੇ ਸਾਈਡ ਕੱਟਿਆ ਤੇ ਇਹਨੇ ਸਾਈਡ ਕੱਟਿਆ, ਇਹਨੇ ਬਾਈ ਨੇ ਸਾਈਡ ਕੱਟ ਮਾਰੀ, ਬਲਕਿ ਆਪਾਂ ਸਾਈਡ ਦੇਈ ਦਾ ਜਦੋਂ ਬਾਈਨੇ ਆ ਰਿਹਾ ਤੇ ਰਾਈਟ ਆਪਾਂ ਸਾਈਡ ਮਾਰੀ, ਮੰਨ ਲਓ ਦੇਵੀਗਾ ਵੀ ਇਧਰ ਲੰਘ ਜਾ, ਖੁੱਲਾ ਹੋ ਜਾਏ ਪਿੱਛੋਂ ਸਾਈਡ, ਆਪਾਂ ਸਾਈਡ ਦੇਣਾ ਹੈ। ਇਹਨੇ ਸਾਈਡ ਇਸ ਤਰ੍ਹਾਂ ਦਿੱਤੀ, ਮੰਨ ਲਓ ਜੇ ਬ੍ਰੇਕ ਲਾਈ, ਅੰਦਰ ਦੀ ਬ੍ਰੇਕ ਲੱਗੀ ਤੇ ਸਿੱਧਾ ਨਾਲ ਹੀ ਢਾਣੀ ਸੀ, ਪਲੱਛਾਂ ਸੀ, ਉਹਦੇ ਵਿੱਚ ਟਰੈਕਟਰ ਵੜ ਗਿਆ ਤੇ ਜਿਹੜੀ ਸਾਈਡ ਹੈ ਟਰਾਲੀ ਦੀ, ਉਹ ਇਹਨੂੰ ਡਾਲਾ ਇੱਥੇ ਆ। ਕਹਿੰਦੇ ਗਲਤੀ ਨਹੀਂ ਹੈਗੀ, ਗਲਤੀ ਤਾਂ ਟਰੈਕਟਰ ਵਾਲੇ ਦੀ ਹੈ। ਰਸਤਾ ਉੱਤੇ ਠੀਕ ਹੈ, ਚਿੱਕੜ ਚੁੱਕੜ ਤਾਂ ਹੁੰਦਾ ਹੀ ਹੈ, ਅੱਜ ਕੱਲ ਬਰਸਾਤੀ ਦਿਨ ਨੇ, ਆਪਾਂ ਕਹੀਏ ਚਿੱਕੜ ਹੈਗਾ, ਉਹ ਹੈਗਾ, ਰਸਤਾ ਖਰਾਬ, ਕੋਈ ਉੱਥੇ ਰੈਂਪ ਨਹੀਂ ਸੀ, ਕੋਈ ਉੱਥੇ ਰਾਹ ਖਰਾਬ ਨਹੀਂ ਸੀ। ਹਾਂ, ਸੜਕਾਂ ਤਾਂ ਟੁੱਟੀਆਂ ਹੋਈਆਂ ਹੈਗੀਆਂ ਨੇ, ਹਾਲਾਤ ਉਹ ਤਾਂ ਮਾੜੇ ਹੈਗੇ ਨੇ, ਪਰ ਲੇਕਿਨ ਜਦ ਟਰੈਕਟਰ ਵਾਲੇ ਹੀ ਇੰਨਾ ਲੋਡ ਹੈਗਾ, ਫਿਰ ਵੀ ਤੇਜ਼ ਚਲਾਵੇਗਾ ਟਰੈਕਟਰ ਵਾਲਾ ਤਾਂ ਇਹੋ ਜਿਹੇ ਰਸਤੇ ਤੇ ਹਾਦਸਾ ਤਾਂ ਹੋਵੇਗਾ। ਤੇਜ਼ ਸੀ ਟਰੈਕਟਰ, ਉਹਨੂੰ ਪਤਾ ਨਹੀਂ ਲੰਘ ਹੀ ਜਾਵੇਗਾ, ਉਹਨੂੰ ਕੀ ਪਤਾ ਗੱਡੀ ਆ ਰਹੀ, ਗੱਡੀ ਤਰ੍ਹਾਂ ਮੋਟਰ ਟਰੈਕਟਰ ਆ ਰਿਹਾ ਸੀ, ਜਦ ਕਿ ਉਹ ਰੋਡਾਂ ਤੇ ਟਰੈਕਟਰ ਜਮਾਂ ਹੀ ਸਲੋ ਚੱਲਦਾ ਹੈ, ਇੰਨੇ ਲੋਡ ਵਿੱਚ ਉਹ ਸਾਈਕਲ ਜਿੰਨਾ ਵੀ ਨਹੀਂ ਚੱਲ ਸਕਦਾ ਉੱਤੇ, ਤੇ ਇਹ ਟਰੈਕਟਰ ਜਿੱਦਾਂ ਰੋਡ ਤੇ ਹੈ ਉਹ ਤਾਂ ਚੱਲ ਰਿਹਾ ਸੀ। ਹਾਂ, ਤੜਫਦਾ ਰਿਹਾ, ਕਿਸੇ ਨੇ ਉਠਾਇਆ ਨਾ, ਉਠਾਇਆ ਵੀ ਨਹੀਂ। ਆਪਣੀ ਬਸ ਲੱਕੜੀ ਸਾਈਡ ਕਰਦੇ ਨੇ ਵੀ ਸਾਡੀ ਕੋਈ ਗਲਤੀ ਨਾ ਬਣੇ, ਅਸੀਂ ਇਹਨੂੰ ਕੁੰਜ ਕਰਦੀ ਲੱਕੜੀ ਨੂੰ ਔਰ ਡਾਲੇ ਦਾ ਨਟ ਵੀ ਬਾਅਦ ਵਿੱਚ ਲਾ ਕੇ ਗਏ ਆ। ਮੰਨ ਲਾ ਘੰਟਾ ਨਹੀਂ ਤਾਂ ਅੱਧਾ ਘੰਟਾ ਤਾਂ ਤੜਫਦਾ ਹੀ ਰਿਹਾ। ਬਾਅਦ ਵਿੱਚ ਆਣ ਕੇ ਘਰ ਦੇ ਮੈਂਬਰਾਂ ਨੇ ਚੱਕਿਆ, ਸੰਭਾਲਿਆ ਤੇ ਹਸਪੀਟਲ ਲੈ ਕੇ ਆਇਆ। ਉਸ ਟਾਈਮ ਜਿੰਨਾ ਬਲੱਡ ਦੇਖਿਆ, ਬਲੱਡ ਡਿੱਗਿਆ ਹੋਇਆ ਬਹੁਤ ਹੀ ਸੀ ਸੜਕ ਤੇ, ਬਲੱਡ ਦੇ ਕਾਰਨ ਹੀ ਉਹਦੀ ਡੈਥ ਹੋ ਗਈ, ਕੋਈ ਦਰਦਾਂ ਕਾਰਨ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਏ। ਕੱਲ ਨੂੰ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਦਾਰੂ ਪੀ ਕੇ ਟਰੈਕਟਰ ਚਲਾਉਂਦੇ ਆ ਜਾਂ ਕੋਈ ਵੀ ਚੀਜ਼ ਚਲਾਉਂਦੇ ਆ, ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਏ, ਕਿਉਂਕਿ ਅਗਲੇ ਨੂੰ ਵੀ ਸਬਕ ਮਿਲੇ, ਅਗਲੇ ਨੂੰ ਵੀ ਕੋਈ ਡਰਾਈਵਰੀ ਧਿਆਨ ਲਾ ਕੇ ਕਰਨ, ਕਿਉਂਕਿ ਬੱਚਾ ਵੀ ਆ ਸਕਦਾ ਹੈ, ਹੋਰ ਚੀਜ਼ ਵੀ ਆ ਸਕਦੀ ਹੈ। ਕਾਰਵਾਈ ਹੋਣੀ ਚਾਹੀਦੀ ਹੈ, ਇਹਦਾ ਪਰਚਾ ਹੋਣਾ ਚਾਹੀਦਾ ਹੈ, ਜਾਣ ਬੁੱਝ ਕੇ ਐਕਸੀਡੈਂਟ ਕੀਤਾ ਹੋਇਆ ਹੈ। ਸਰਕਾਰ ਤੋਂ ਅਸੀਂ ਰਿਕੁਐਸਟ ਕਰਦੇ ਹਾਂ, ਬੇਨਤੀ ਕਰਦੇ ਹਾਂ, ਕੱਲ ਨੂੰ ਉਹ ਰੋਡ ਮੇਨ ਤਾਂ ਚੱਲ ਛੋਟਾ ਰੋਡ ਹੈ, ਉਹਨੂੰ ਵੱਡਾ ਬਣਾਇਆ ਜਾਵੇ। ਜਿੰਨੇ ਪਿੰਡ ਹੈਗੇ ਆ, 9-10 ਪਿੰਡ ਹੈਗੇ ਆ, ਪੁਲ ਦੇ ਹਾਲਾਤ ਦੇ ਹਿਸਾਬ ਨਾਲ, ਰੋਡ ਚੱਲਣ ਦੇ ਹਿਸਾਬ ਨਾਲ ਉਹ 22 ਫੁੱਟ ਪੂਰਾ ਚੌੜਾ ਰੋਡ ਕੀਤਾ ਜਾਵੇ, ਜਿਸ ਵਜ੍ਹਾ ਨਾਲ ਮੰਨ ਲਓ ਕੋਈ ਹਾਦਸਾ ਨਾ ਹੋਵੇ, ਦੋ ਸੰਦ ਆਮਣੇ ਸਾਹਮਣੇ ਲੰਘ ਜਾਣ ਚਾਰ ਟਾਇਰਾਂ ਵਾਲੇ। ਜੇ ਐਮਐਲਏ ਚਾਹੇ ਮੰਤਰੀ, ਜਦੋਂ ਵੋਟਾਂ ਦੇ ਟਾਈਮ ਆ ਤਾਂ ਅਸੀਂ ਪਾਣੇ ਆ ਉਹਨਾਂ ਨੂੰ ਵੋਟਾਂ, ਚਲੋ ਠੀਕ ਹੈ, ਚਲੋ ਸਾਡਾ ਆਪਣਾ ਹੈ, ਆਪਣਾ ਕਰਕੇ ਅਸੀਂ ਵੋਟਾਂ ਪਾਉਂਦੇ ਆ ਵੀ ਸਾਡੇ ਕੋਈ ਮੁਸ਼ਕਲਾਂ ਕੀਤੀਆਂ ਜਾਣ ਹੱਲ, ਪਰ ਨਹੀਂ ਹੁੰਦੀਆਂ।
ਉਹ ਸੜਕਾਂ ਦੀ ਵਜ੍ਹਾ ਕਰਕੇ ਵੀ ਹਾਦਸੇ ਹੋ ਰਹੇ ਹੋਣਗੇ ਜੀ?
ਹਾਂ, ਹੋ ਰਹੇ ਨੇ, ਹੋ ਰਹੇ ਨੇ।
ਹਾਦਸੇ ਤਾਂ ਹਾਦਸੇ ਹੋ ਰਹੇ ਨੇ, ਪਰ ਲੇਕਿਨ ਜੇ ਵਹੀਕਲ ਹੈ, ਨਵਾਂ ਵਹੀਕਲ ਹੈ ਤਾਂ ਨਵਾਂ ਵੀ ਵਹੀਕਲ ਵੀ ਖੜਕ ਜਾਂਦਾ ਹੈ, ਸੰਦ ਵੀ ਖੜਕ ਜਾਂਦਾ। ਉੱਥੇ ਕੋਈ ਕਿਰਾਏ ਤੇ ਸੰਦ ਵੀ ਲੈ ਕੇ ਨਹੀਂ ਆਉਂਦਾ, ਕਿਉਂਕਿ ਕਹਿੰਦੇ ਵੀ ਉੱਥੋਂ ਦੇ ਸੜਕਾਂ ਦੇ ਇੰਨੇ ਹਾਲਾਤ ਮਾੜੇ ਨੇ ਤਾਂ ਅਸੀਂ ਉੱਥੇ ਗੱਡੀ ਲੈ ਕੇ ਕਿਵੇਂ ਜਾਵਾਂਗੇ, ਜਾਂ ਓਵਰ ਫੀਸ ਮੰਗੇਗਾ। ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਬਿਲਕੁਲ ਦੇਣਾ ਚਾਹੀਦਾ, ਰਾਈਟ, ਕਿਉਂਕਿ ਧਿਆਨ ਦੇਣਗੇ ਅੱਜ ਤੇ ਜੇ ਸਰਕਾਰ ਹੈ, ਸਰਕਾਰ ਜਨਤਾ ਨਾਲ ਹੈ, ਜਨਤਾ ਦੀ ਸੇਵਾ ਕਰਨ ਵਾਸਤੇ, ਪਰ ਸਰਕਾਰ ਜਨਤਾ ਬਾਰੇ ਕੁਝ ਨਹੀਂ ਕਰ ਰਹੀ, ਜਨਤਾ ਦੀ ਸੇਵਾ ਨਹੀਂ ਹੋ ਰਹੀ।
ਥੋੜਾ ਜਿਹਾ ਟਾਈਮ ਹੁਣੇ ਅੱਪੜ ਜਾਸਾਂ। ਡੈਡੀ, ਤੁਸੀਂ ਕੁੰਡਾ ਖੋਲ ਦਿਓ, ਗੇਟ ਲਾ ਦੇ, ਹੁਣੇ ਆ ਜਾਣਾ।
ਇਹਦੇ ਹਾਦਸੇ ਬਾਰੇ ਜੀ, ਇਹ ਜਿਹੜਾ ਸਰਕਾਰ ਦੀਆਂ ਅਣਗਹਿਲੀਆਂ ਨੂੰ, ਜਿਨ੍ਹਾਂ ਨੇ ਇੱਕ ਸਾਲ ਤੋਂ ਪਹਿਲਾਂ ਦੀ ਸੜਕ ਟੁੱਟੀ ਹੋਈ ਹੈ, ਅਜੇ ਤੱਕ ਉਹ ਸੜਕਾਂ ਟੁੱਟੀਆਂ ਹੋਈਆਂ ਨੂੰ, ਉਹਦੇ ਕਾਰਨ ਇਹ ਹਾਦਸੇ ਹੋ ਰਹੇ ਨੇ, ਜਿਹੜੇ ਕਿ ਕੋਈ ਟਰੈਕਟਰ ਟਰਾਲੀਆਂ, ਰਸਤਾ ਥੋੜਾ ਹੁੰਦਾ ਹੈ, ਸਾਈਡ ਮਿਲਦੀ ਨਹੀਂ, ਜਿਹਦੇ ਕਾਰਨ ਹਾਦਸੇ ਹੋ ਜਾਂਦੇ ਆ। ਇਹ ਵੀ ਹਾਦਸਾ ਉਸੇ ਕਾਰਨ ਹੀ ਹੋਇਆ ਹੈ, ਕਿਉਂ ਸੜਕ ਤਾਂ ਪੂਰੀ ਆਈ ਨਹੀਂ, ਰਾਤ ਨੂੰ ਪਤਾ ਚੱਲਦਾ ਨਹੀਂ, ਉਹਦੇ ਕਾਰਨ ਇਹ ਹਾਦਸਾ ਹੋ ਗਿਆ। ਇੱਕ ਮੁੰਡੇ ਨੂੰ ਛੱਡਣ ਗਿਆ ਝੰਗੜ ਪੈਣੀ, ਛੱਡ ਕੇ ਵਾਪਸ ਆ ਰਿਹਾ ਸੀ। ਥੋੜੇ ਲੱਕੜਾਂ ਸੀ, ਲੱਕੜਾਂ ਲਾਤੇ ਚੱਲੇ ਸੀ, ਉਹ ਵੀ ਆਦੀ ਸਾਈਡ ਜਾ ਰਹੇ ਸੀ, ਕੁਦਰਤੀ ਕੋਈ ਪਿਛਲੇ ਕੱਚੋਂ ਵੱਜ ਗਈ। ਵੀ ਜਲਦੀ ਬਣਾਈਆਂ ਜਾਣ ਸੜਕਾਂ, ਇਹ ਹਾਦਸੇ ਤਾਂ ਹੀ ਘਟ ਸਕਦੇ ਆ।
ਬੜਾ ਦੁਖਦਾਈ ਹਾਦਸਾ ਹੋਇਆ ਹੈ। ਸੰਦੀਪ ਸਿੰਘ ਪੁੱਤਰ ਬਲਕਾਰ ਸਿੰਘ ਵਾਸੀ ਮਾਧਵ ਨਗਰ ਢੋਲੇ ਵਾਲੀ ਭੈਣੀ ਦਾ ਰਹਿਣ ਵਾਲਾ ਸੀ, ਜਿਹਦੀ ਕਿ 18-19 ਸਾਲ ਦੇ ਕਰੀਬ ਉਮਰ ਸੀ, ਜਵਾਨ ਡੈਥ ਹੋਈ, ਬੜਾ ਅਫਸੋਸ ਹੈ। ਇਹ ਹਾਦਸਾ ਹੋਇਆ ਜੀ ਰਾਮ ਸਿੰਘ ਲੰਘ ਕੇ ਰੇਸ਼ਮ ਸਿੰਘ ਪੁੱਤਰ ਬਾਜ ਸਿੰਘ ਦੀ ਇੱਕ ਢਾਣੀ ਹੈ ਛੋਟੀ ਜੀ, ਉਹਦੇ ਬਿਲਕੁਲ ਹੀ ਸਾਹਮਣੇ ਹਾਦਸਾ ਹੋਇਆ ਹੈ। ਇਹ ਜਿਹੜਾ ਕਿ ਬੱਚਾ ਅੱਜ ਉਹਨਾਂ ਦੇ ਮਾਂ ਪਿਓ ਦੇ ਲੱਕ ਟੁੱਟ ਗਿਆ, ਇਸ ਦੁਨੀਆ ਤੇ ਚਲਾ ਗਿਆ। ਇਹ ਕਈ ਹਾਦਸੇ ਹੋਏ ਆ, ਬੜਾ ਮੁਸ਼ਕਲ ਦੇ ਵਿੱਚ ਬਾਰਡਰ ਬੈਲਟ ਦੇ ਲੋਕ ਜਿਹੜੇ ਹੜ੍ਹਾਂ ਦੀ ਮਾਰ ਥੱਲੇ ਆਉਂਦੇ ਪਿੰਡ, ਇਸ ਹਾਲਾਤਾਂ ਦੇ ਵਿੱਚੋਂ ਬੜੇ ਪ੍ਰਸ਼ਾਸਨ ਔਰ ਸਰਕਾਰ ਦਾ ਇੱਧਰ ਕੋਈ ਧਿਆਨ ਨਹੀਂ, ਕਿਉਂਕਿ ਕੁਦਰਤੀ ਆਫਤ ਫਿਰ ਲੋਕਾਂ ਤੇ ਮੁਸੀਬਤ ਮੰਡਰਾ ਰਹੀ ਹੈ ਕਿ ਹੜ੍ਹ ਫੇਰ ਨਾ ਆ ਜਾਵੇ। ਅਜੇ ਤੱਕ ਕੋਈ ਇੱਧਰ ਧਿਆਨ ਨਹੀਂ ਦਿੱਤਾ ਗਿਆ ਤੇ ਇਹਨਾਂ ਸੜਕਾਂ ਦੀ ਜ਼ਰੂਰਤ ਮੁਰੰਮਤ ਨਹੀਂ ਤੱਕ ਨਹੀਂ ਕੀਤੀ ਗਈ। ਮੋਟਰਸਾਈਕਲ ਤੇ ਵਾਪਸ ਆ ਰਿਹਾ ਸੀ ਆਪਣੇ ਪਿੰਡ ਨੂੰ ਤੇ ਗੁਲਾਬੇ ਵਾਸੀ ਹੈਗੇ ਨੇ ਜਿਹੜੇ ਟਰੈਕਟਰ ਵਾਲੇ, ਉਹ ਆਪਦੇ ਪਿੰਡ ਨੂੰ ਜਾ ਰਹੇ ਸੀ। ਸੜਕਾਂ ਦੀ ਖਸਤਾ ਹਾਲਤ ਕਰਕੇ ਇੱਥੇ ਕਈ ਹਾਦਸੇ ਹੋਏ ਆ ਔਰ ਸਰਕਾਰ ਤੇ ਪ੍ਰਸ਼ਾਸਨ ਨੂੰ ਇਹਦਾ ਧਿਆਨ ਦੇਣਾ ਚਾਹੀਦਾ। ਬਾਰਡਰ ਬੈਲਟ ਦੇ ਅਜੇ ਤੱਕ ਕਿਸੇ ਸੜਕ ਨੂੰ ਪੈਚ ਤੱਕ ਨਹੀਂ ਲਾਇਆ ਗਿਆ। ਬੇਨਤੀ ਹੈ ਮੌਜੂਦਾ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਿ ਇਸ ਬਾਰਡਰ ਤੇ ਬੜੀਆਂ ਸਮੱਸਿਆਵਾਂ ਹਨ ਤੇ ਇਹਨਾਂ ਮੁਸ਼ਕਲਾਂ ਦਾ ਹੱਲ ਕਰਨ ਵਾਸਤੇ ਇਨਸਾਨੀ ਨਾਤੇ ਪ੍ਰਸ਼ਾਸਨ ਔਰ ਸਰਕਾਰ ਨੂੰ ਅਪੀਲ ਹੈ ਕਿ ਸਰਕਾਰ ਦਾ ਫਰਜ਼ ਬਣਦਾ ਹੈ ਕਿ ਇਧਰ ਬਾਰਡਰ ਦੇ ਲੋਕਾਂ ਦੇ ਵੱਲ ਧਿਆਨ ਦੇਣਾ ਔਰ ਹਾਲਾਤਾਂ ਨੂੰ ਇਹ ਸਹੀ ਕਰਨਾ।